ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਬੜੀਆਂ ਰੌਣਕਾਂ ਮਾਮੇ ਕੇ ਖੇਤ ਤੇ। ਦਾ ਪਾਣੀ ਵਾਲਾ ਡੈਮ ਹੈ।
ਆ ਤਿੰਨ।
ਇਹ ਤੋੜ ਲਾ। ਪਿੱਛੇ ਦੇਖੋ ਤੁਸੀਂ, ਜੰਗਲ ਬਣਾਈ ਬੈਠੇ ਆ ਜਮਾਂ।
ਧਰਤੀ ਮਾਂ ਖਾਣ ਨੂੰ ਦਿੰਦੀ ਹੈ ਕਿੰਨਾ ਕੁਛ, ਵੇਖ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆ ਗਿਆ ਅੱਜ ਨਵੇਂ ਬਲੌਗ ਦੇ ਨਾਲ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਅ, ਤੁਹਾਡੇ ਨਾਲ ਗੱਲ ਕਰਨੀ ਹੈ ਜ਼ਰੂਰੀ। ਰਿਕੁਐਸਟ ਹੈ ਤੁਹਾਨੂੰ ਹੱਥ ਜੋੜ ਕੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਇਹ ਕਰਦੇ ਨਹੀਂ, ਫਿਰ ਵੀਡੀਓ ਬਣਾਉਣ ਨੂੰ ਚਿੱਤ ਨਹੀਂ ਕਰਦਾ ਜਮਾਂ ਹੀ। ਤੁਹਾਡੇ ਕਰਕੇ ਹੋ ਹੋਣਾ ਜਿਹੜਾ ਕੁਝ ਹੋਣਾ। ਤੁਸੀਂ ਲਾਈਕ ਕਰੋਗੇ, ਸ਼ੇਅਰ ਕਰੋਗੇ ਤੇ ਵੀਡੀਓ ਨੇ ਫੇਰ ਹੀ ਵਧੀਆ ਚੱਲਣਾ। ਉਹ ਤਾਂ ਕੀ ਤੁੱਕ ਹੈ ਫਿਰ ਮੱਥਾ ਮਾਰੇ ਦਾ। ਲੈ ਕੇ ਆ ਜਾ, ਕਿੱਥੇ ਚੱਲੇ ਆ ਬੇਟਾ ਆਪਾਂ? ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ।
ਬਲੋਲੀ।
ਬਲੋਲ ਨਗਰ ਚੱਲੇ ਆ ਜੀ ਮੇਰੇ ਨਾਨਕੇ। ਕਿੱਥੇ?
ਨਾਨਕੇ ਤੇਰੇ।
ਮੇਰੇ ਇੱਥੋਂ ਪੰਜ ਸੱਤ ਕਿਲੋਮੀਟਰ ਦੂਰ ਹੈ ਬਸ। ਉੱਥੇ ਚੱਲੇ ਆਂ ਜੀ ਅਸੀਂ, ਸਪੈਸ਼ਲ ਚੀਜ਼ ਲੈਣ ਚੱਲੇ ਆ ਉੱਥੇ ਕੋਈ।
ਉਹ ਡੈਡੀ ਜੀ, ਮੈਂ ਉਹਦਾ ਫੋਨ ਲਿਆਵਾਂ?
ਹਾਂਜੀ, ਲਿਆਓ ਲਿਆਓ, ਜਾਓ ਤੁਹਾਡਾ ਕੋਲ ਲਿਆ, ਕੋਈ ਨਹੀਂ।
ਨਾਲ ਲੈ ਕੇ ਜਾਊਂ। ਅਰੇ ਚਾਰਜ ਹੋਣ ਵਾਲਾ ਹੈ।
ਚਾਰਜ ਲਾਉਣ ਦੀ ਲੋੜ ਹੀ ਨਹੀਂ ਪੁੱਤ, ਨਹੀਂ ਹੁੰਦਾ, ਬੈਟਰੀ ਲੋ ਨਹੀਂ ਹੁੰਦੀ ਉਹਦੀ। ਲਿਆ ਚੱਕ ਕੇ। ਸਪੈਸ਼ਲ ਚੀਜ਼ ਲੈਣ ਚੱਲੇ ਆ ਉੱਥੋਂ।
ਆ ਲੋਕ ਤਾਂ ਲਾਤਾ।
ਛੱਡ ਛੱਡ, ਚੱਲ। ਉੱਥੋਂ ਚੱਲੇ ਆ ਸਪੈਸ਼ਲ ਚੀਜ਼ ਸਾਗ ਲੈਣ। ਠੀਕ ਹੈ ਜੀ। ਇੱਥੇ ਆਪਣੇ ਹਜੇ ਸਾਗ ਜਿਹਾ ਹੋਇਆ ਨਹੀਂ, ਬੀਜਿਆ ਬੂਜਿਆ ਨੇ, ਲੇਟ ਹੋ ਗਏ ਵਾਹਵਾ। ਤੇ ਸਰੋਂ ਤਾਂ ਮਾੜੀ ਮੋਟੀ ਜੀ ਬੀਜੀ ਦੀ ਆ ਵੱਟਾਂ ਬੁੱਟਾਂ ਜੀਆਂ ਤੇ, ਜਾਂ ਕੋਈ ਅੱਧਾ ਪੌਣਾ ਕਿੱਲਾ ਬੀਜ ਲੈਂਦੇ ਆ। ਤੇ ਮਾਮਾ ਜੀ ਨੂੰ ਕਰਿਆ ਫੋਨ, ਕਹਿੰਦਾ ਸਾਗ ਫੁੱਲ ਆ, ਆ ਜਾਓ ਕਿਰਾਂ।
ਡੈਡੀ, ਆ ਕਿੰਨੇ ਪਰਸੈਂਟ ਹੈ?
ਹਾਂਜੀ, ਇਹ ਹੈਗਾ ਅਠਾਈ। ਇਹ ਲੋ ਨਹੀਂ ਹੁੰਦਾ, ਬਹੁਤ ਚਾਰਜ ਹੈ ਪੁੱਤ, ਇਹ ਨਵਾਂ ਫੋਨ ਹੈ ਨਾ, ਤਾਂ ਕਰਕੇ।
ਠੀਕ।
ਆਗਮ ਨੂੰ ਵੀ ਆਹ ਫੋਨ ਲਿਆਤਾ ਜੀ ਨਵਾਂ ਓਪੋ ਦਾ। ਇਹ ਹੁਣ ਇਹਦਾ ਖਹਿੜਾ ਨਹੀਂ ਛੱਡਦਾ, ਕਹਿੰਦਾ ਮੇਰਾ ਹੀ ਹੈ ਇਹ, ਨਾਲ ਹੀ ਰੱਖਦਾ ਇਹਨੂੰ। ਦਿਖਾ ਦੇ ਫਰੈਂਡਾਂ ਨੂੰ। ਹਾਂ,
ਇਹਦਾ ਲੋਕ
ਲੋਕ ਵੀ ਦਿਖਾ ਦੇ ਕਿਵੇਂ ਖੁੱਲਦਾ ਹੈ।
ਇਹਨੂੰ ਨੇੜੇ ਕਰ।
ਲਓ ਜੀ, ਨੇੜੇ ਕਰਕੇ ਦੇਖ ਲਓ। ਐਂ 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 ਤੇ ਐਂ ਜੈਡ ਫੋਰ ਜੇ ਬਰਾਬਰ। ਚਲੋ ਜੀ, ਮਿਲਦੇ ਆਂ, ਨਾਲੇ ਤੁਹਾਨੂੰ ਦਿਖਾਉਣੇ ਆ ਮਾਮੇ ਦਾ ਖੇਤ, ਤੇ ਮਿਲਦੇ ਆ ਉੱਥੇ ਫਿਰ।
ਡੈਡੀ।
ਲਓ ਜੀ, ਸਾਗ ਅਸੀਂ ਤਾਂ ਲੈਣ ਚੱਲੇ ਆ ਮਾਮੇ ਕੇ ਪਿੰਡ, ਤੇ ਦੂਰ ਦੂਰ ਤਾਈਂ ਤੁਹਾਨੂੰ ਕੋਈ ਸਰੋਂ ਦਾ ਓੜਾ ਨਹੀਂ ਦਿਖਣਾ। ਦੇਖ ਲਓ, ਕਣਕਾਂ ਹੀ ਆ ਇੱਥੇ ਸਾਰੇ ਪਾਸੇ ਬੀਜੀਆਂ ਲੋਕਾਂ ਨੇ, ਸਰੋਂ ਦਾ ਓੜਾ ਵੀ ਹੈ ਨੀ ਗਾ, ਵੱਟ ਤੇ ਨਹੀਂ ਲਾਈ ਕਿਸੇ ਨੇ।
ਦਾਦੀ,
ਨਾਲੀ ਦਿਖਾਉਣੇ ਆ ਤੁਹਾਨੂੰ, ਨਾਲੀ।
ਨਾਲੀ।
ਹਾਂ, ਜਿਹਨੂੰ ਘੱਗਰ ਕਹਿੰਦੇ ਆ।
ਘੱਗਰ?
ਹਾਂ।
ਘੱਗਰ ਕਿਹੜਾ?
ਘੱਗਰ ਨਾਲੀ ਨੂੰ ਜਦੋਂ ਭਰ ਜਾਂਦੀ ਹੈ ਫੁੱਲ, ਉਦੋਂ ਆਪਾਂ ਨੂੰ ਡਰ ਲੱਗਦਾ ਨਾ।
ਉਹਨੂੰ ਕਹਿੰਦੇ ਆ ਘੱਗਰ।
ਹਾਂ,
ਇਹ ਨਾਲੀ ਭਰੀ ਨਹੀਂ ਹੋਣੀ।
ਹੁਣ ਤਾਂ ਖਾਲੀ ਹੈ। ਆ ਆ ਗਿਆ ਜੀ ਘੱਗਰ। ਆ ਪੁਲ ਪੁਲ ਬੰਦ ਹੋ ਜਾਂਦੇ ਆ ਸਾਡੇ ਜਦੋਂ ਫੁੱਲ ਭਰ ਜਾਂਦੀ ਹੈ। ਤੇ ਆਹ ਕਿੱਲੇ ਜਿਹੇ ਦੀਂਹਦੇ ਆ ਨਾ ਆਹ ਉੱਤੇ, ਇਹਨਾਂ ਦੇ ਉੱਤੋਂ ਦੀ ਪਾਣੀ ਚੱਲਦਾ ਜਦੋਂ ਫੁੱਲ ਭਰਦੀ ਹੈ। ਦੇਖੋ ਇੱਧਰ।
ਅਲਾੜੀ।
ਹੂੰ। ਲਓ ਜੀ, ਅਸੀਂ ਆ ਗਏ ਮਾਮੇ ਕੇ ਖੇਤ। ਦਿਖਾਉਣੇ ਆ ਤੁਹਾਨੂੰ ਖੇਤ ਸਾਰਾ ਜਾ ਕੇ। ਖੇਤ ਤਾਂ ਢਾਣੀ ਕਹਿ ਸਕਦੇ ਹਾਂ, ਘਰ ਹੀ ਹੈ। ਦਿਖਾਉਣੇ ਆ ਤੁਹਾਨੂੰ ਮੁੜ ਕੇ। ਲਓ ਭਾਈ, ਓਏ ਮਾਮਾ ਲੱਗਿਆ ਪਿਆ ਉਧਰ, ਬੀਜੀ ਜਾਂਦਾ ਉਹ। ਆ ਰਿਹਾ। ਅਸੀਂ ਆ ਗਏ ਮਾਮੇ ਕੇ ਖੇਤ ਜੀ। ਆ ਸਾਡਾ ਖੜਾ ਸਕਾਲਟ ਸਕਾਲਟ ਟਰੈਕਟਰ ਚੈੱਕ ਕਰੋ, ਬਹੁਤ ਪੁਰਾਣਾ ਇਹ। ਓਏ ਮਾਮਾ ਲੱਗਿਆ ਪਿਆ ਰੂਟਾਵੇਟਰ ਨਾਲ ਬਣਾਈ ਜਾਂਦਾ ਨਾ ਬਰੀਕ। ਚਲੋ, ਜਿੰਨਾ ਚਿਰ ਮਾਮਾ ਆਉਂਦਾ ਇੱਧਰ, ਤੁਹਾਨੂੰ ਦਿਖਾਉਣੇ ਆ ਖੇਤ।
ਦਾਦੂ,
ਓ ਰਿਆ ਮਾਮਾ,
ਦਾਦੂ।
ਆਜੂ ਆਜੂ, ਚੱਲ ਕੋਈ ਨਹੀਂ ਆਇਆ। ਖੇਤ ਦੇਖੋ ਤੁਸੀਂ ਮਾਮੇ ਕਾ, ਬੜੀਆਂ ਰੌਣਕਾਂ ਲਾਈਆਂ ਬਈ। ਬੂਟੇ ਚੈੱਕ ਕਰੋ ਤੁਸੀਂ।
ਕੀ ਹੈ?
ਇਹ ਪੁੱਤ ਪਾਲਕ ਲੱਗਿਆ ਹੋਇਆ, ਪਾਲਕ।
ਚੱਲ।
ਹਾਂ, ਕੇਲਿਆਂ ਦਾ ਬੂਟਾ ਤੇ ਆਹ ਪਤਾ ਨਹੀਂ ਕਾਹਦਾ, ਉਧਰ ਅਨਾਰਾਂ ਦਾ, ਸਾਰਾ ਕੁਝ ਹੈ ਟੋਟਲ ਇੱਥੇ।
ਡੈਡੀ, ਅੰਦਰ ਚੱਲ।
ਆਪਣੀ ਸੁੰਦਰਾ ਖੜੀ ਹੈ ਇੱਧਰ। ਅੰਦਰ ਹੀ ਆ ਬਹੁਤ, ਗਰੇਜ ਬੰਦ ਆ। ਵੇਖ ਆ ਚਾਲੀ ਚਾਲੀ ਫੁੱਟ, ਪੰਜਾਹ ਪੰਜਾਹ ਫੁੱਟ ਲੰਮੇ ਗਰੇਜ ਆ ਜੀ।
ਡੈਡੀ।
ਸਾਰਾ ਸੰਦ ਸਮਾਨ ਲਟਰੰਗ ਪਟਰੰਗ ਇਹਦੇ ਵਿੱਚ ਪਿਆ ਰਹਿੰਦਾ। ਇੱਧਰ ਪਾਣੀ ਵਾਲਾ ਡੈਮ ਹੈ।
ਫੁੱਲ ਹੈ, ਜਦੋਂ ਲੋੜ ਹੋਵੇ ਦਿਨੇ ਦਿਨੇ ਪਾਣੀ ਲਾ ਲੈਂਦੇ ਆ, ਰਾਤ ਨੂੰ ਮੱਥਾ ਮਾਰਨ ਦੀ ਲੋੜ ਨਹੀਂ। ਹਾਂ ਉਹ ਤਾਂ
ਪਾਗਲ ਦਾਦੂ ਕਿੱਥੇ ਹੈ?
ਕੌਣ ਪੱਗ ਵਾਲਾ ਦਾਦੂ ਕੋਈ ਨਹੀਂ ਆਊਗਾ, ਘਰੇ ਗਿਆ ਹੋਣਾ ਮੈਨੂੰ ਲੱਗਦਾ ਪਿੰਡ 'ਚ।
ਪਾਗਲ ਦਾਦੂ।
ਆਇਆ ਉਹਨਾਂ ਚਿਰ ਖੇਤ ਵਿਖਾ ਦਈਏ। ਖੇਤ ਬਾਹਲਾ ਨਜ਼ਾਰਾ, ਬਾਹਲਾ ਹੀ ਨਜ਼ਾਰਾ ਯਾਰ ਇੱਥੇ ਤਾਂ, ਰੌਣਕਾਂ ਪੂਰੀਆਂ। ਵੇਖ ਇੱਧਰ ਪਿੰਡ ਚੱਲਾਂਗੇ ਆਪਾਂ ਹੁਣ, ਹੋਵੇ ਉਹ ਸਾਗ ਤੋੜ ਲਈਏ ਬਸ ਚੱਲਦੇ ਆਂ। ਦੇਖੋ ਤੁਸੀਂ ਦਰਖਤ ਵੇਖੋ ਤੁਸੀਂ ਯਾਰ, ਬਾਕੀ ਸਾਰੀ ਗੱਲ ਛੱਡੋ, ਦਰਖਤਾਂ ਦਾ ਬੜਾ ਨਜ਼ਾਰਾ ਹੈ। ਦੇਖੋ ਕਿੰਨੇ ਲੱਗੋ, ਘੱਟੋ ਘੱਟ ਕਿੱਲਾ ਥਾਂ ਮੈਨੂੰ ਐਂ ਲੱਗਦਾ ਮਾਮੇ ਕਹਿੰਦੇ ਐਵੇਂ ਰੋਕ ਰੱਖਿਆ ਇੱਥੇ।
ਡੈਡੀ,
ਮੰਮੀ ਆਈ ਸੀ ਨਾਲ, ਮੰਮੀ ਦਾ ਸਾਗ ਵੀ ਤੋੜੀ ਜਾਂਦੀ ਹੈ। ਤੋੜ ਕੇ ਕਿ ਨਹੀਂ ਘਰੇ ਚੱਲੀਏ, ਬਸ ਗੱਲਾਂ ਬਾਤਾਂ ਕਰਾਂਗੇ ਜਾ ਕੇ। ਹਾਂ ਪੁੱਤ, ਹਾਂਜੀ,
ਨਹੀਂ ਪਹਿਲੇ ਚੱਲਾਂਗੇ ਕਿ ਪਾਗਲ ਦਾ
ਹਾਂ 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 ਘਰੇ ਚੱਲਾਂਗੇ ਬੇਟਾ ਆਪਾਂ ਹੁਣ।
ਪਾਗਲ ਦਾਦੂ।
ਹਾਂ ਮਾਮੇ ਕੇ ਘਰੇ ਚੱਲਾਂਗੇ, ਮਿਲ ਕੇ ਚੱਲਾਂਗੇ ਸਾਰਿਆਂ ਨੂੰ।
ਡੈਡੀ, ਡੈਡੀ,
ਇੱਥੇ ਆਏ ਹੀ ਆ ਹੁਣ। ਆ ਵੇ ਇਹਦੇ ਵਿੱਚ ਮੱਛੀਆਂ ਵੀ ਆਗਮ।
ਮੱਛੀ ਆਈ ਨਹੀਂ।
ਹਾਂ ਐ ਬਾਹਰ ਨਹੀਂ ਆਉਂਦੀਆਂ, ਪਹਿਲਾਂ ਤਾਂ ਹੁੰਦੀਆਂ ਸੀ, ਹੁਣ ਪਤਾ ਨਹੀਂ ਹੈ ਕਿ ਨਹੀਂ, ਮਰ ਨਾ ਗਈਆਂ ਹੁਣ। ਉਹ ਪਾਣੀ ਪੂਣੀ ਚ ਆ ਜਾਂਦੀਆਂ ਉਧਰੋਂ ਤਰ ਕੇ, ਜਦੋਂ ਪਾਣੀ ਦੀ ਵਾਰੀ ਛੱਡਦੇ ਆ ਨਾ। ਹੂੰ ਵਿੱਚ ਪਈਆਂ ਰਹਿੰਦੀਆਂ। ਯਾਰ ਤੁਸੀਂ ਵਿਊ ਦੇਖੋ ਤੁਸੀਂ ਕਿੰਨਾ ਸੋਹਣਾ ਹੈ, ਜੀ ਲੱਗਦਾ ਖੇਤ, ਜੀ ਜੀ ਲੱਗਦਾ। ਇੱਥੇ ਹੀ ਆ ਮਾਮੇ ਕਾ ਕੰਮ ਵੀ ਸਾਰਾ, ਸੰਡੀ ਸੁੰਡੀ ਗੇਟ ਵਾਲਾ ਸਿਸਟਮ ਸਭ ਸਾਰਾ ਕੁਝ ਇੱਥੇ ਆ। ਮਾਮੇ ਨੇ ਰੋਕਤਾ ਟਰੈਕਟਰ, ਮਿਲ ਲਈਏ ਮਾੜਾ ਜਿਹਾ। ਖਣੀ ਕਿਹੜੀ ਸਰੋਂ ਆ, ਗੋਭੀ ਸਰੋਂ ਆ ਕਿ ਇਹੋ ਜਿਹੀਆਂ ਗੰਦਲਾਂ ਹੀ ਆ ਭਾਈ ਇੱਥੇ ਤਾਂ। ਵੇਖੋ ਹੈ ਤਾਂ ਸਹੀ, ਆਪਣੇ ਕੰਨੀ ਉਧਰ ਬੀਜੀਆਂ ਨਹੀਂ ਕਿਸੇ ਨੇ, ਸਰੋਂ ਹੀ ਨਹੀਂ ਬੀਜੀ। ਦਰਖਤ ਚੈੱਕ ਕਰੋ ਤੁਸੀਂ, ਸਾਰੇ ਪਾਸੇ ਤੁਹਾਨੂੰ ਫੁੱਲ ਮਿਲਣਗੇ। ਛਾਂ ਦਾ ਕੰਮ ਪੂਰਾ ਹੈ ਪੂਰਾ। ਆ ਖੜਾ ਸੱਠ ਫਾਰਮ ਐਨ ਬਰੀਕ ਬਣਾਈ ਆਉਂਦਾ ਮਾਮਾ ਵੀ ਰੂਟਾਵੇਟਰ ਨਾਲ। ਵਿਊ ਚੈੱਕ ਕਰੋ ਤੁਸੀਂ ਖੇਤ ਦਾ ਕਿੰਨਾ ਸੋਹਣਾ ਆ ਰਿਹਾ। ਬੜਾ ਜੀ ਲੱਗਦਾ ਬਈ ਇੱਥੇ, ਹਨਾ ਆਗਮ? ਕਿੰਨਾ ਜੀ ਲੱਗਦਾ ਪੁੱਤ ਇੱਥੇ?
ਮਾੜਾ ਆ ਗਿਆ,
ਮਾੜਾ ਜਿਹਾ ਹੀ ਮਾੜਾ ਜਿਹਾ ਜੀ ਨਹੀਂ ਲੱਗਦਾ, ਬਹੁਤ ਜੀ ਲੱਗਦਾ। ਆ ਜਾ ਤੈਨੂੰ ਉਧਰ ਵਿਖਾ ਕੇ ਲਿਆਵਾਂ, ਆ ਜਾ।
ਆ ਗਿਆ।
ਉਹ ਉਧਰ ਦੀ ਆ, ਉੱਤੋਂ ਦੀ ਘੁੰਮ ਕੇ, ਉਧਰ ਦੀ, ਇੱਧਰ ਦੀ, ਇੱਧਰ ਦੀ, ਇੱਧਰ ਦੀ ਘੁੰਮ ਕੇ ਆ। ਹੂੰ ਆ ਜਾ। ਆ ਵੇ ਨੱਕੇ ਬਣਾਏ ਪਏ, ਕਾਲੂ ਸੂਡਾ ਰਮੇਸ਼ ਨਾਂ ਵੀ ਲਿਖੀ ਬੈਠੇ ਆ ਬਈ।
ਸਭ ਕੁਝ ਓਕੇ ਕੰਮ ਕਰ ਰੱਖਿਆ ਮਾਮੇ ਕਹਿੰਦੇ।
ਉਧਰ ਗੇਟ ਦੇ ਰੱਖਿਆ।
ਇੱਧਰ ਦੇਖੋ ਤੁਸੀਂ ਯਾਰ, ਕਿਤੇ ਜਾਣ ਦੀ ਲੋੜ ਨਹੀਂ, ਛਾਂ ਵੇਖੋ, ਨਜ਼ਾਰਾ ਵੇਖੋ। ਨਾਲੇ ਹੁਣ ਸਿਆਲਾਂ ਦੇ ਵਿੱਚ ਛਾਂਗ ਦੇਣਾ, ਬਾਲਣ ਹੀ ਬਾਲਣ ਬਣ ਜਾਣਾ। ਕੀ ਦੇਖੋ ਜੀ, ਐਡਾ ਵੱਡਾ ਆਹ ਐਡਾ ਵੱਡਾ ਖੱਡਾ।
ਖੱਡਾ। ਹਾਂ, ਆ ਇੱਕ ਵਾਰੀ ਐਡੀ ਵੱਡੀ ਨਦੀ।
ਨਦੀ ਨਹੀਂ ਇਹ ਪੁੱਤ, ਡੈਮ ਹੈ, ਡਿੱਗੀ ਹੈ, ਡਿੱਗੀ ਪਾਣੀ ਵਾਲੀ। ਲਓ ਬਈ, ਤੁਹਾਨੂੰ ਆਹ ਦਿਖਾ ਦਿੰਨੇ ਆ ਹੁਣ ਡਿੱਗੀ ਚੋਂ ਪਾਣੀ ਕਿਵੇਂ ਛੱਡਦੇ ਆ। ਇਹ ਇੱਥੇ ਇੱਕ ਮਿੰਟ ਪਾਸੇ ਹੋ ਪੁੱਤ ਤੂੰ ਮਾੜਾ ਜਿਹਾ ਸਾਈਡ ਦੇ ਮੈਨੂੰ ਆ ਜਾ, ਇੱਥੇ ਆ ਜਾ।
ਡੈਡੀ, ਮੈਂ ਵੀ ਜਾਣਾ।
ਆ ਰਿਹਾ ਆ ਡਿੱਗੀ ਦਾ ਗੇਟ ਹੈ।
ਡੈਡੀ, ਡੈਡੀ, ਇਹਦੇ ਉੱਤੇ ਚੜ ਕੇ
ਆ ਜਾ ਇੱਥੋਂ ਹੌਲੀ ਹੌਲੀ, ਐਂ ਡਿੱਗ ਨਾ ਪਈ।
ਡੈਡੀ, ਉੱਤੇ
ਇੱਥੋਂ ਇਹਦੇ ਵਿੱਚ ਦੀ ਪਾਣੀ ਪੈਂਦਾ ਰਹਿੰਦਾ ਪੈਪ ਵਿੱਚ ਦੀ,
ਡੈਡੀ
ਤੇ ਫੁੱਲ ਹੈ ਹੁਣ। ਉਹ ਉਧਰ ਮੇਲਾਂ ਦਾ ਔਲਿਆਂ ਦਾ ਬੂਟਾ ਵੀ ਲੱਗਿਆ ਯਾਰ, ਉਹ ਰਿਹਾ ਪਰਲੇ ਪਾਸੇ, ਉਹ ਰਿਹਾ ਬੂਟੇ ਬਾਹਲੇ ਲੱਗੇ ਆ ਮਾਮੇ ਕੇ।
ਕਿੱਧਰ ਹੈ? ਹਾਂ,
ਆਹ ਪਤਾ ਨਹੀਂ ਕਾਹਦਾ, ਉਹ ਰਿਹਾ ਉੱਤੇ, ਪਤਾ ਨਹੀਂ ਕੀ ਹੁੰਦਾ ਯਾਰ ਇਹ।
ਕਿਹੜਾ?
ਇੱਥੋਂ ਇਹਨੂੰ ਘੁਮਾ ਕੇ ਪਾਣੀ ਛੱਡ ਦਿੰਦੇ ਆ,
ਕਿਹੜਾ?
ਇਹਨੂੰ ਘੁਮਾ ਦਿੰਦੇ ਆ, ਡਿੱਗੀ ਚੋਂ ਪਾਣੀ ਬਾਹਰ ਆਉਣ ਲੱਗ ਜਾਂਦਾ ਜਦੋਂ ਵੀ ਲਾਉਣਾ ਹੋਵੇ। ਆ ਜਾ, ਆ ਜਾਓ, ਆ ਜਾਓ, ਹੱਥ ਪਕੜੋ ਮੇਰਾ, ਧੀਰੇ ਧੀਰੇ ਆਓ ਯਾਰ, ਗਿਰ ਮਤ ਜਾਣਾ ਕਹੀਂ।
ਡੈਡੀ, ਇਹਨੂੰ ਘੁਮਾ ਕੇ ਵੇਖਣਾ ਸੀ।
ਹੂੰ
ਆ ਘੁੰਮਦਾ ਹੀ ਨਹੀਂ ਆ।
ਕੀ ਕਹਿਣਾ ਪਤਾ ਕੀ ਇਹ ਆਪਣੇ ਤੋਂ ਨਹੀਂ, ਤੇਰੇ ਤੋਂ ਨਹੀਂ ਘੁੰਮਣਾ, ਇਹ ਜ਼ੋਰ ਲਾਵਾਂ, ਜ਼ੋਰ ਲਾ ਕੇ ਘੁੰਮਦਾ ਇਹ।
ਘੁੰਮ ਘੁਮਾ ਤੂੰ।
ਇਹਨੂੰ ਘੁਮਾਤਾ ਤਾਂ ਪਾਣੀ ਆਉਣ ਲੱਗ ਜੂਗਾ ਬਾਹਰ।
ਕਿਹੜਾ?
ਘੁਮਾਉਣਾ ਨਹੀਂ ਆਪਾਂ, ਪਾਣੀ ਇੱਧਰ ਭਰ ਜਾਣਾ ਪੁੱਤ। ਇਹਨੂੰ ਘੁਮਾਤਾ ਨਾ, ਉੱਥੋਂ ਡਿੱਗੀ ਚੋਂ ਪਾਣੀ ਆਊਗਾ ਬਾਹਰ ਫਿਰ। ਇੱਕ ਵਾਰੀ ਜਦੋਂ ਲਾਉਣਾ ਹੋਇਆ ਪਾਣੀ ਉਦੋਂ ਘੁਮਾਉਣਗੇ ਮਾਮੇ ਕੇ।
ਫਿਰ ਆਪਾਂ ਨੂੰ ਭੱਜੇ ਹੀ ਜਾਣਾ।
ਹਾਂ ਦੇਖੋ ਤੁਸੀਂ ਖੇਤ ਚੈੱਕ ਕਰੋ, ਕਿੰਨਾ ਸੋਹਣਾ ਲੱਗਦਾ, ਕਿੰਨੇ ਸੋਹਣੇ ਦਰਖਤ ਲੱਗੇ ਆ।
ਡੈਡੀ, ਉੱਤੇ ਚੜ ਕੇ ਵੇਖੀਏ ਦੁਬਾਰੇ।
ਤਾਂਹੀਓ ਬਸ ਦਰਖਤ ਲਾਓ ਤੁਸੀਂ, ਜਿੰਨੇ ਲੱਗਦੇ ਆ ਓਨੇ ਦਰਖਤ ਲਾਓ, ਬਹੁਤ ਵਧੀਆ ਰਹੂ ਆਪਣੇ ਵਾਸਤੇ, ਅਗਾਂਹ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ।
ਉਹ ਦਾੜੀ, ਉਹ ਦਾੜੀ, ਉਹ ਦਾੜੀ, ਇੱਕ ਵਾਰੀ ਉੱਤੇ ਚੜ ਕੇ ਵੇਖੀਏ ਚੱਲ।
ਠੀਕ ਹੈ ਜੀ। ਹਾਂਜੀ, ਕੀ ਵੇਖਣਾ ਉੱਤੇ ਚੜ੍ਹ ਕੇ?
ਖਤਰਨਾਕ ਹੀ ਬੜਾ ਯਾਰ
ਕੀ ਹੈ ਖਤਰਨਾਕ?
ਆ ਪਾਣੀ।
ਅੱਛਾ ਚਲੋ ਨਿਗਾਹ ਮਾਰੋ ਉਧਰ, ਸਾਰਾ ਓਕੇ ਕਰਿਆ ਪਿਆ ਕੰਮ।
ਓਏ ਆ ਜਾ।
ਲਓ ਜੀ ਸਾਡਾ ਆਗਮ ਦੇਖੋ, ਕਹਿੰਦਾ ਮੈਂ ਡਿੱਗੀ ਦੇ ਕੋਲੇ, ਇੱਥੇ ਮੇਰੀ ਫੋਟੋ ਖਿੱਚ ਦਿਓ ਡੈਡੀ। ਦੇਖ ਕਿੰਨੀ ਸੋਹਣੀ ਲੱਗਦੀ ਆ ਓਏ। ਆ ਜਾ ਚੱਲੀਏ ਪੁੱਤ ਹੁਣ, ਪਿੱਛੇ ਵਿੱਚ ਨਾ ਡਿੱਗਣਾ ਪਈ ਤੇ ਬਾਹਲਾ ਡੂੰਘਾ ਇਹ।
ਥੱਲੇ ਜਾਵਾਂ ਹੋਰ।
ਨਹੀਂ ਨਹੀਂ ਡੂੰਘਾ ਬਾਹਲਾ, ਅੱਗੇ ਨਹੀਂ ਜਾਣਾ।
ਅਰੇ ਆ ਤਾਂ ਸਹੀ।
ਇੱਕ ਮਿੰਟ ਹੱਥ ਫੜ ਲੈ ਮੇਰਾ, ਲੈ
ਹੂੰ
ਥੋੜਾ ਜਿਹਾ ਜਾਈਂ ਬਸ, ਡਿੱਗ ਪਾਂਗੇ ਫਿਰ, ਨਾਲੇ ਲੀੜੇ ਗਿੱਲੇ ਹੋ ਜਾਣਗੇ ਪੁੱਤ। ਆ ਜਾ, ਆ ਜਾਓ ਹੁਣ, ਆ ਜਾਓ ਇੱਧਰ, ਆ ਜਾਓ ਇੱਥੋਂ ਦੀ ਚੱਲੋ ਬਸ, ਆ ਸੰਨ ਵਿੱਚ ਦੀ, ਇੱਧਰ ਦੀ ਆ, ਥੱਲੋਂ ਦੀ ਆ ਜਾ ਯਾਰ ਤੂੰ ਇੱਧਰ ਚੱਲ, ਸੰਨ ਸੰਨ ਦੇ ਵਿੱਚ ਦੀ ਚੱਲੋ ਤੁਸੀਂ, ਮੈਂ ਆਉਣਾ ਇੱਧਰ ਦੀ।
ਇਹ ਮੈਨੂੰ ਮਛਲੀ ਰੱਖਿਆ ਮੈਂ ਬੋਲਾਂ ਬੋਲੀ ਜਾਂਦੀ ਆ। ਮੈਂ ਕਿਹਾ ਥੋੜੀ ਇੱਧਰ ਹੀ ਨਾ,
ਨਹੀਂ ਮੈਂ ਅੱਗੇ ਆਉਣਾ, ਉੱਧਰ ਅੱਗੇ ਆਉਣਾ।
ਇੱਧਰ ਦੀ ਲਈ ਪਹਾੜ ਦੇ ਵਿੱਚ ਦੀ।
ਉਹ ਇੱਧਰ ਦੀ ਨਹੀਂ ਪੁੱਤ, ਡਿੱਗ ਪਏਗਾ ਉੱਥੇ ਯਾਰ। ਆ ਜਾ, ਆ ਵੇ ਇੱਥੋਂ ਕਿੰਨਾ ਆ ਵੀ ਪਹਾੜ ਆ ਵੀ ਆ ਵੇ, ਇੱਥੋਂ ਉਤਰੇਗਾ ਜਦੋਂ ਪਤਾ ਲੱਗੂ ਕਿਵੇਂ ਉਤਰੇਗਾ। ਉਤਰ ਕੇ ਵੇਖ ਹੁਣ, ਵੇਖ ਵੇਖ, ਚਲੋ
ਦਾਦੀ। ਡੈਡੀ, ਅਸੀਂ ਚੜ੍ਹ ਕੇ ਵੇਖਾਂ ਦਾ।
ਵੇਖ ਲੈ, ਚੜ ਕੇ ਵੇਖ ਲੈ, ਪਹਾੜ ਹੈ ਇਹ। ਲਓ ਜੀ, ਗੰਦਲਾਂ ਚੈੱਕ ਕਰੋ ਤੁਸੀਂ, ਇਹ ਮੇਰੀ ਫੇਵਰੇਟ ਡਿਸ਼ ਹੈ।
ਇੱਥੇ ਵੀਡੀਓ ਖਿੱਚੀ।
ਬੜਾ ਨਜ਼ਾਰਾ ਆਉਂਦਾ ਖਾਣ ਦਾ ਇਹਨੂੰ। ਕਈ ਇਹਨੂੰ ਊਂ ਹੀ ਸਮਝਦੇ ਆ,
ਡੈਡੀ, ਇੱਥੇ ਵੀਡੀਓ ਖਿੱਚੀ ਮੇਰੀ।
ਬੜੀ ਘੈਂਟ ਚੀਜ਼ ਹੈ ਇਹ। ਆਏਂ ਕਿ ਲੋਕ ਲੋਕ ਕੇ ਜਿੱਤਰਿਆ ਜਾਂਦੇ ਵਿੱਚ ਦੀ ਹੋ ਜਾ। ਬੂਟੇ ਦੇਖ ਯਾਰ ਅਗਮ, ਕਿੰਨੇ ਸੋਹਣੇ ਲੱਗਦੇ ਆ। ਮੈਨੂੰ ਤਾਂ ਦਰਖਤ ਹੀ ਬੜੇ ਸੋਹਣੇ ਲੱਗੀ ਜਾਂਦੇ ਆ। ਬਾਹਲਾ ਨਜ਼ਾਰਾ ਬਣਾ ਰੱਖਿਆ ਯਾਰ। ਨਾਲੇ ਤਾਂ ਸਿਆਲਾਂ 'ਚ ਬਾਲਣ ਬਣ ਜੂਗਾ ਛਾਂਗ ਤੇ ਜਦੋਂ, ਨਾਲੇ ਗਰਮੀਆਂ 'ਚ ਛਾਂ ਦੀ ਛਾਂ।
ਹਾਂ ਹਾਂ ਇੱਥੇ ਬੜਾ ਮਜ਼ਾ ਆ।
ਬੜਾ ਨਜ਼ਾਰਾ ਹੈ ਹਨਾ। ਹੂੰ ਬਾਹਲਾ ਨਜ਼ਾਰਾ ਹੈ ਹਨਾ। ਇੰਨੇ ਤਾਂ ਆਪਣੇ ਖੇਤ ਵੀ ਨਹੀਂ ਲੱਗੇ।
ਇੱਥੇ ਬੜਾ ਜੀ ਲੱਗਦਾ।
ਬਾਹਲਾ ਜੀ ਲੱਗਦਾ ਇੱਥੇ ਛੱਡ ਜੰਨੇ ਆ ਤੈਨੂੰ ਫਿਰ।
ਨਾ।
ਹੈਂ
ਨਾ। ਦਾਦੀ।
ਦਾ ਸਾਗ ਬਈ ਓਏ। ਹੂੰ ਪੰਜਾਬ ਇੱਥੋਂ ਝਲਕ ਪੈਂਦੀ ਹੈ ਪੰਜਾਬ ਦੀ। ਮਾਮਾ ਵੇਖੋ ਤੇ ਰੀਝਾਂ ਨਾਲ ਲੱਗਿਆ ਪਿਆ ਯਾਰ।
ਡੈਡੀ ਆ ਗਿਆ।
ਬਹੁਤ ਮਿਹਨਤ ਕੀਤੀ ਮੇਰੇ ਮਾਮੇ ਵਰਗਿਆਂ ਨੇ ਵੀ।
ਡੈਡੀ।
ਹੂੰ ਆਇਆ ਉਹ ਉਧਰ ਕਮਾ ਕੇ ਲਿਆਉਣਾ, ਉਹ ਉਧਰ, ਉਹ ਉਹ ਉੱਥੇ ਬਹੁਤ ਸੋਹਣੀ ਥਾਂ ਹੈ ਇੱਕ, ਉੱਥੇ ਵੀ ਬਹੁਤ ਕੁਝ ਲੱਗਿਆ ਹੋਇਆ।
ਨਹੀਂ ਉਹ ਦਰ ਕਿਧਰ?
ਉਰੇ ਤਾਂ
ਕਿੱਥੇ ਖੜਾ ਹੈ?
ਉਰੇ ਤਾਂ ਵਿਖਾਉਣਾ ਉੱਥੇ ਉਧਰ ਹੈ।
ਆਤੇ ਜ਼ਿਆਦਾ ਆਪਣੇ ਕਿੰਨਾ ਤੇ ਤੇ
ਕੀ ਨਹੀਂ ਲੱਗਿਆ? ਵੇਖ ਕੇ ਆਉਣੇ ਆ ਫਿਰ ਉੱਥੇ ਜਾ ਕੇ। ਆ ਜਾ
ਇੱਥੇ ਬੜੀ ਸੋਹਣੀ ਥਾਂ।
ਇੱਥੇ, ਇੱਥੇ ਪੁੱਤਰ। ਇਹ ਹੂੰ ਵਾਹ ਬਈ ਵਾਹ। ਆ ਵੇ ਲਸਣ ਲਾਤਾ ਮੈਨੂੰ ਲੱਗਦਾ ਮਾਮੇ ਕਹਿੰਦੇ ਯਾਰ। ਹੁਣ ਤੁਸੀਂ ਕਹੋਗੇ ਤੂੜੀ ਜੀ ਕੀ ਪਾਈ ਹੈ ਇਹਦੇ ਵਿੱਚ? ਕੱਖ ਜਿਹਾ ਤਾਂ ਵਾਹਵਾ ਹੋਇਆ ਪਿਆ, ਬਾਥੂ ਬਾਹਲਾ ਹੋਇਆ ਪਿਆ।
ਡੈਡੀ, ਇਹ ਤੂੜੀ ਦੀ ਕੀ ਹੈ?
ਉਹ ਤਾਂ ਤੂੜੀ ਤਾੜੀ ਪਰਾਲੀ ਪਰੂਲੀ ਜੀ ਪਾ ਦਿੰਦੇ ਆ ਲੋਕ, ਉਹਦੇ ਨਾਲ ਕਚਰਾ ਜਿਹਾ ਨਹੀਂ ਹੁੰਦਾ। ਆ ਵੇਖੀ, ਆ ਵੇਖੀ, ਇੱਥੇ ਰੂਟਾਵੇਟਰ ਮਾਰਿਆ ਹੋਇਆ, ਵੇਖ ਇੱਧਰ,
ਹਾਂ।
ਇੱਥੇ ਵੇਖ, ਥਾਂ ਨੱਪ ਕੇ ਵੇਖ, ਵਿੱਚ ਵਿੱਚ ਖੁੱਭਦਾ ਹੈ ਨਾ ਬੰਦਾ। ਉਹ ਵੇਖ, ਉਹ ਲੱਗੇ ਪਏ ਕਿੰਨੂ।
ਡੈਡੀ, ਇਹ ਬੜਦਾ ਨਿਸ਼ਾਨ।
ਹੂੰ ਹਾਂ, ਐਡੇ ਐਡੇ ਨਿਸ਼ਾਨ ਕਿਹਦੇ ਆ ਓਏ ਆਹ ਪੈਰਾਂ ਦੇ?
ਹਾਂ
ਮੈਂ ਹੂੰ ਆ ਜਾ ਹੁਣ, ਲਿਬੜ ਜਾਏਗਾ ਸਾਰਾ ਯਾਰ। ਉਹ ਰਿਆ ਮਾਮਾ।
ਆ ਵੇ, ਆ ਦੇਖ, ਇਹਦੇ ਉੱਤੇ ਲੱਗੇ ਆ ਅਗਮ ਕਿੰਨੂ ਦਵਾ ਆ ਓਏ।
ਤੋੜ ਕੇ ਲਿਆਵਾਂ?
ਤੋੜਨਾ?
ਉਧਰ ਜਾ।
ਮੈਂ ਤੋੜ ਕੇ ਦਵਾਂ?
ਨਹੀਂ, ਉਧਰ ਜਾ ਕੇ।
ਤੋੜ ਲਾ, ਮੈਂ ਤੋੜ ਕੇ ਦਿੰਦਾ। ਲੋ, ਬਾਥੂ ਤੋੜਦੇ ਆ। ਐਵੇਂ ਨਹੀਂ ਉਹ ਸਿੰਗਰ ਨੇ ਆਖਿਆ ਬਾਥੂ ਬਿਨਾ ਬਣਦਾ ਨਹੀਂ ਸਾਗ। ਸਾਗ ਨੂੰ ਇਹੀ ਬਣਾਉਂਦਾ ਬਾਥੂ ਹੈ ਜਿਹੜਾ। ਬੜਾ ਨਜ਼ਾਰਾ ਬਈ ਮਾਮੇ ਕੇ ਖੇਤ। ਪਿੱਛੇ ਦੇਖੋ ਤੁਸੀਂ, ਜੰਗਲ ਬਣਾਈ ਬੈਠੇ ਆ ਜਮਾਂ। ਇਹ ਉਧਰ ਇੰਨੇ ਦਰਖਤ ਆ, ਬੜਾ ਜੀ ਲੱਗਿਆ ਮੇਰਾ ਤਾਂ ਇੱਥੇ ਯਾਰ। ਉਹ ਤਾਂ ਮੈਂ ਆਉਣਾ ਹੀ ਰਹਿੰਦਾ ਕਾਫੀ ਟਾਈਮ ਬਾਅਦ, ਪਰ ਦਰਖਤ ਹਰੇ ਭਰੇ ਪੂਰੇ ਲੱਗਦੇ ਆ ਨਾ। ਦੇਖੋ ਇੱਧਰ ਬੜੇ ਸੋਹਣੇ ਲੱਗਦੇ ਆ। ਬਹੁਤ ਜੀ ਲੱਗਿਆ ਮੇਰਾ ਤਾਂ ਇੱਥੇ। ਤੇ ਕੁੱਲ ਸਬਜ਼ੀ ਲਾ ਰੱਖੀ ਆ ਮਾਮੇ ਕਹਿੰਦੇ ਬਈ, ਕੁੱਲ ਟੋਟਲ ਤਿੰਨੇ ਚਾਰੇ ਪ੍ਰਕਾਰ ਦੀਆਂ ਗੋਭੀਆਂ, ਫੁੱਲ ਗੋਭੀ, ਪੱਤਾ ਗੋਭੀ ਤੇ ਉਹ ਦੂਜੀ ਬਰੋਕਲੀ, ਸਾਰਾ ਕੁਝ ਹੀ, ਸਭ ਟੋਟਲ ਸਬਜ਼ੀ ਹੈ। ਨਜ਼ਾਰਾ ਬੜਾ ਹੈ ਯਾਰ। ਅਗਮ, ਆਹ ਚੀਜ਼ ਜਾਣਦਾ ਤੂੰ ਕੀ ਹੈ? ਹੈ ਪੁੱਤ, ਕੀ ਹੈ?
ਨਾਲ
ਨਲਕਾ ਹੈ ਇਹ। ਪਹਿਲਾਂ ਬਹੁਤ ਹੁੰਦੀਆਂ ਸੀ ਇਹ ਚੀਜ਼ਾਂ, ਹੁਣ ਤਾਂ ਪਾਣੀ ਡੂੰਘੇ ਹੋ ਗਏ ਹੁਣ।
ਗਾਇਸ, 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 ਇੱਧਰ ਆਓ।
ਹੂੰ ਹਾਂ, ਦੱਸ।
ਇੱਧਰ ਆ ਕੇ ਖੜੇ ਹੋ। ਇੱਧਰ ਆ ਕੇ ਖੜਾ ਹੋ।
ਉਧਰ ਡਿੱਗ ਪਾਂਗੇ ਬੇਟਾ, ਇੱਥੋਂ ਹੀ ਦੱਸ।
ਇੱਧਰ ਖੜਾ ਤਾਂ ਸਹੀ ਗਾਇਸ। ਹਾਂ,
ਹਾਂਜੀ, ਦੱਸੋ। ਆਹ ਦੇਖੋ, ਐਂ ਪਾਣੀ ਆਉਂਦਾ। ਪਹਿਲਾਂ ਨਲਕੇ ਲੱਗੇ ਹੁੰਦੇ ਸੀ ਵਿੱਚ ਸਿੱਧੇ ਧਰਤੀ ਚ ਅਗਮ, ਉੱਥੋਂ ਪਾਣੀ ਆਉਂਦਾ ਸੀ। ਹੁਣ ਤਾਂ ਇਹ ਤਾਂ ਮਾਮੇ ਕੀ ਡਿੱਗੀ ਬਣੀ ਹੈ ਇੱਥੇ, ਉਹ ਤੇ ਲੱਗਿਆ ਹੋਇਆ, ਉੱਥੋਂ ਪਾਣੀ ਆਉਂਦਾ। ਨਲਕੇ ਨੁਲਕੇ ਬੰਦ ਹੋ ਗਏ, ਮੋਟਰ ਛੱਡਦਾ ਅਗਲਾ, ਸਟਾਰਟਰ ਮਾਰਿਆ, ਆ ਵਿੱਚ ਜਾਂਦੀ ਹੈ ਬੋਕੀ, ਤਾਂ ਐ ਕਰਦਾ।
ਆ ਕੀ ਹੋ ਗਿਆ?
ਪਾਣੀ ਹੁੰਦਾ ਇਹਦੇ ਵਿੱਚ, ਉੱਤੇ ਚੜ੍ਹ ਕੇ ਦੇਖ ਉਹਦੇ ਮੋਰੇ ਜਿਹਦੇ ਵਿੱਚ ਦੇਖ, ਉਹਦੇ ਪਾਣੀ ਹੁੰਦਾ ਹੈਗਾ ਪਾਣੀ।
ਹਾਂ
ਹਾਂ, ਉਹ ਪਾਣੀ ਬੋਕੀ ਦੇ ਉੱਤੇ ਆ ਗਿਆ ਹੁਣ। ਜਦੋਂ ਬੋਕੀ ਨੂੰ ਨੱਪੇਗਾ ਥੱਲੇ, ਉਹ ਪਾਣੀ ਨੂੰ ਤਾਂ ਲਿਆਊਗੀ ਚੱਕ ਕੇ।
ਹਾਂ ਫਿਰ ਮੈਂ ਵੇਖਣਾ।
ਵੇਖਣਾ?
ਮੈਂ
ਲੈ ਵੇਖ, ਮੈਂ ਨੱਪਦਾ ਇੱਥੇ, ਵੇਖ ਵੇਖ, ਤਾਂ ਆਊਗਾ ਇਹ। ਆਇਆ ਪਾਣੀ ਤਾਂ
ਨਹੀਂ ਆਇਆ।
ਹੁਣ ਆਇਆ, ਹੁਣ ਆਇਆ, ਹੁਣ ਨਾ ਮੋਰੇ ਵਿੱਚ ਦੀ।
ਹਾਂ।
ਉਹ ਵੇਖ ਤਾਂ ਮੋਰੇ ਮੋਰੇ ਦੇ ਕੋਲੇ ਆ ਜਾਂਦਾ ਵੇ। ਇੱਧਰ ਮੋਰਾ ਹੋ ਰਿਹਾ ਉੱਥੇ, ਉਹ ਪਾਈਪ ਜਾਂਦੀ ਉਧਰ। ਐ ਹੁੰਦਾ ਇਹ, ਇਹਨੂੰ ਕਹਿੰਦੇ ਨਲਕਾ।
you daddy, ਮੈਂ ਕਦੀ ਥੱਲੇ ਕਰ ਬਾਰੀ ਬਾਰੀ।
ਮੇਰਾ ਤਾਂ ਬਹੁਤ ਜੀ ਲੱਗਿਆ ਯਾਰ ਇੱਥੇ ਆ ਕੇ। ਐਂ ਲੱਗਦਾ ਪਤਾ ਨਹੀਂ ਕਿੱਥੇ ਕਿੱਥੇ ਆ ਗਈ। ਬੜਾ ਨਜ਼ਾਰਾ ਆਇਆ ਯਾਰ। ਬੱਸ ਕਰ ਪਤਾ, ਬੜਾ ਚਾਅ ਚੜਿਆ ਤੈਨੂੰ ਯਾਰ ਨਲਕੇ ਦਾ। ਹੂੰ ਲਓ ਬਈ, ਹੁਣ ਅਸੀਂ ਆ ਗਏ ਮਾਮੇ ਕੇ ਪਿੰਡ। ਪਿੰਡ ਦਿਖਾਉਣੇ ਆ ਤੁਹਾਨੂੰ, ਘਰੇ ਚੱਲੇ ਆ।
ਆਹ ਬਾਜ ਆਈ ਟੈਂਕੀ।
ਹੂੰ
ਰਖਾ ਖਾਚਰ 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 ਖਾ ਖਾਚਰ ਖਾ ਖਾਚਰ ਖਾ।
ਹੁਣ ਆ ਜੂਗਾ ਮਾਮੇ ਕਾ ਘਰ ਅਗਮ।
ਹਾਂ, ਪਤਾ ਹੈ।
ਆ ਆ ਗਿਆ ਮਾਮੇ ਕਾ ਘਰ ਆਪਣਾ। ਅਸੀਂ ਆ ਗਏ ਮਾਮੇ ਕੇ ਘਰੇ। ਵੇਖੋ, ਮੰਮੀ ਤੇ ਮਾਮੀ ਮਿਲਦੀਆਂ। ਘਰੇ ਆ ਕੇ ਚਾਹ ਪਾਣੀ ਪੀਣ ਤੋਂ ਬਾਅਦ ਮਾਮਾ ਕਹਿੰਦਾ ਚਲੋ ਤੁਹਾਨੂੰ ਇੱਕ ਫਾਰਮ ਹਾਊਸ ਦਿਖਾ ਕੇ ਲਿਆਉਣਾ। ਫੇਰ ਅਸੀਂ ਉਧਰ ਨੂੰ ਚੱਲ ਪਏ ਤੇ ਕਰੋ ਦਰਸ਼ਨ। ਲੈ ਤੈਨੂੰ ਦਿਖਾਵਾਂ ਸਵੀਮਿੰਗ ਪੂਲ, ਹੁਣ ਦੇਖ ਲਈ। ਆਹ ਹੈ ਸਵੀਮਿੰਗ ਪੂਲ, ਆ ਰਿਹਾ ਨਹਾਉਣ ਵਾਸਤੇ। ਲੈ ਛੱਡ ਦੇ ਹੁਣ ਦੇਖ।
ਇੱਕ ਪੋਤਾ ਇਹਦੇ ਬਾਈ ਦੇ ਨਾ, ਇੱਕ ਪੋਤਾ ਉਹਦੇ ਵਾਸਤੇ ਬਣਾਇਆ ਨਹਾਉਣ ਨੂੰ ਆ ਫੁਹਾਰੇ ਇੱਧਰ ਉੱਥੇ ਉਹ ਉਹ
ਹੂੰ ਹੋਰ ਉੱਤੇ ਲੱਗੇ ਹੋਏ ਆ ਹਨਾ।
ਹੂੰ ਕਹਿੰਦੇ ਕਿੰਨਾ ਇਹਦੇ ਚ
ਉਹ ਵੇਖ, ਮਾਮਾ ਦਿਖਾਉਂਦਾ ਕਿੰਨਾ ਕਿੰਨਾ ਵਜਨ ਆ ਉਹ 'ਚ।
ਆ ਲੈ ਮੈਂ ਖੜ ਹੈਂ, ਕਿੰਨੇ ਘੈਂਟ ਆ।
ਹੂੰ
ਇੱਧਰ ਦੇਖ ਕਿੰਨੇ ਘੈਂਟ ਆ, ਦੇਖ ਕਿੰਨੇ ਆ।
ਹਾਂ, ਦੇਖਿਆ ਇਹਨੇ ਕਿ
ਆ ਚੀਜ਼ਾਂ ਖਾਣਾ ਨਹੀਂ ਆ, ਜ਼ਮੀਨ ਤਾਂ ਲੱਗਦਾ, ਜ਼ਮੀਨ ਹੋਵੇ, ਜ਼ਮੀਨ ਹੋਵੇ ਫੇਰ ਹੀ ਆਹ ਕੁਛ ਲੱਗੂ।
ਹੂੰ
ਧਰਤੀ ਮਾਤਾ ਹੋਵੇ, ਧਰਤੀ ਮਾਂ ਖਾਣ ਨੂੰ ਦਿੰਦੀ ਹੈ ਕਿੰਨਾ ਕੁਛ ਵੇਖ।
ਸਹੀ ਗੱਲ ਹੈ।
ਹੂੰ।
ਲੇਟ ਜੀ ਵਾਹਵਾ ਹੋਈ ਜਾਂਦੇ ਸੀ। ਫਾਰਮ ਹਾਊਸ ਦੇਖ ਕੇ ਚੱਲ ਪਏ ਘਰਾਂ ਨੂੰ। ਅੱਜ ਦਾ ਬਲੌਗ ਕਰਦੇ ਹਾਂ ਇੱਥੇ ਖਤਮ। ਧੰਨਵਾਦ ਜੀ ਸਾਰਿਆਂ ਦਾ।